ਸਤਿ ਸ਼੍ਰੀ ਅਕਾਲ ਜੀ। Mandeep Sekhon ਪੈਂਤੀ ਬਿਆਸੀ YouTube channel ਆਪ ਜੀ ਕਚਹਿਰੀ ਵਿੱਚ ਹਾਜ਼ਰ ਹੈ ਜੀ। ਸਾਧ ਸੰਗਤ ਜੀ, ਮੇਰੇ ਬਚਪਨ ਦੀ ਤੁਹਾਨੂੰ ਗੱਲ ਇੱਕ ਹੋਰ ਸੁਣਾਉਣ ਲੱਗਿਆ। ਅਸੀਂ ਛੋਟੇ ਹੁੰਦੇ ਸੀਗੇ, ਸਾਡੇ ਘਰ ਤੋਂ ਥੋੜ੍ਹੇ ਫਰਕ ਨਾਲ ਇੱਕ ਮੰਦਰ ਆ ਔਰ ਗੁਰਦੁਆਰਾ ਸਾਹਿਬ ਆ। ਉਹ ਉਹਨਾਂ ਦੋਨਾਂ ਦੀ ਕੰਧ ਸਾਂਝੀ ਆ। ਜੋ ਪਹਿਲਾਂ ਬਿਲਡਿੰਗ ਸੀਗੀ ਗੁਰਦੁਆਰਾ ਸਾਹਿਬ ਦੀ, ਉਹਦੇ ਬਾਹਰਲੇ ਪਾਸੇ ਇੱਕ ਖੂਹ ਹੁੰਦਾ ਸੀ। ਖੂਹ ਦੇ ਵਿੱਚ ਛੋਟੀਆਂ ਛੋਟੀਆਂ ਮੋਰੀਆਂ ਛੱਡੀਆਂ ਹੋਈਆਂ ਸੀ, ਉੱਪਰ ਲੈਂਟਰ ਲਾਇਆ ਹੋਇਆ। ਅਸੀਂ ਨਿੱਕੇ ਹੁੰਦੇ ਉਹਦੇ ਵਿੱਚ ਕੁੰਡੀ ਰੱਸੀ ਨਾਲ ਬੰਨ੍ਹ ਕੇ ਛੱਡਣੀ, ਵਿੱਚੋਂ ਪੁਰਾਣਾ ਸੂਤ, ਧਾਗੇ, ਹੋਰ ਇੱਦਾਂ ਦੀਆਂ ਚੀਜ਼ਾਂ ਕੱਢਣੀਆਂ ਸ਼ੁਰੂ ਕਰ ਦੇਣੀਆਂ, ਖੇਲੀ ਜਾਣਾ। ਉਸ ਦੇ ਖੂਹ ਦੇ ਸਾਹਮਣੇ ਘਰ ਸੀਗਾ ਭਾਗ ਸਿੰਘ, ਜੋ ਮਹਿਰਾ ਬਰਾਦਰੀ ਦੇ ਵਿੱਚ ਸੰਬੰਧ ਰੱਖਦਾ ਸੀ। ਭਾਗ ਸਿੰਘ ਦੋਏ ਮੀਆਂ ਬੀਬੀ ਰਹਿੰਦੇ ਸੀ, ਉਹ ਭਾਗ ਸਿੰਘ ਅਤੇ ਉਸਦੀ ਪਤਨੀ। ਭਾਗ ਸਿੰਘ ਹਸਪਤਾਲ ਮੂਹਰੇ, ਪਹਿਲਾਂ ਵੀ ਮੈਂ ਇੱਕ ਉਹ 'ਚ ਦੱਸ ਚੁੱਕਿਆ ਵੀ ਚਾਹ ਦੀ ਰੇਹੜੀ ਲਾਉਂਦਾ ਸੀ। ਭਾਗ ਸਿੰਘ ਚਾਹ ਦੀ ਰੇਹੜੀ ਲਾਉਂਦਾ ਸੀ ਅਤੇ ਜੋ ਉਹਦੀ ਘਰਵਾਲੀ ਸੀ ਉਹ ਦਾਣੇ ਭੁੰਨਦੀ ਹੁੰਦੀ ਸੀ। ਅਸੀਂ ਦਾਣੇ ਲੈ ਕੇ ਜਾਣਾ, ਉਹਨੇ ਚੁੰਗ ਕੱਢਣੀ, ਸਾਨੂੰ ਦਾਣੇ ਭੁੰਨ ਕੇ ਦੇ ਦੇਣੇ, ਅਸੀਂ ਘਰ ਨੂੰ ਚਲੇ ਜਾਣਾ। ਬਹੁਤ ਸ਼ਰੀਫ ਪਰਿਵਾਰ ਸੀ, ਉਹਨਾਂ ਦੇ ਔਲਾਦ ਨਹੀਂ ਸੀ। ਸਾਡੇ ਪਿੰਡ ਉਹ ਹਸਪਤਾਲ ਦੇ ਵਿੱਚ ਛਾਬੜਾ ਡਾਕਟਰ ਮ ਮੀਆਂ ਬੀਬੀ ਨੌਕਰੀ ਕਰਦੇ ਸੀ। ਭਾਗ ਸਿੰਘ ਜੋ ਸੀਗਾ ਉਹ ਹਸਪਤਾਲ ਦੇ ਅੱਗੇ ਚਾਹ ਦੀ ਰੇਹੜੀ ਲਾਉਣ ਕਰਕੇ ਉਹਦੇ ਨਾਲ ਪਿਆਰ ਸੀ ਅਤੇ ਛਾਬੜਾ ਡਾਕਟਰ ਨੇ ਇਹਨਾਂ ਨੂੰ ਇੱਕ ਬੇਟਾ ਕਿਤੋਂ ਦਵਾ ਤਾ, ਗੋਦ ਲੈ ਲਿਆ ਇਹਨਾਂ ਨੇ। ਗੋਦ ਲੈ ਕੇ ਪਾਲਣਾ ਸ਼ੁਰੂ ਕਰਤਾ। ਪਾਲਣ ਤੋਂ ਅਜੇ ਛੋਟਾ ਹੀ ਸੀ ਬੱਚਾ ਕਿ ਭਾਗ ਸਿੰਘ ਸਾਡੇ ਪਿੰਡ ਕਿਸੇ ਦੇ ਵਿਆਹ ਦੇ ਕਾਰਡ ਦੇਣ ਚੱਲਿਆ ਸੀ ਅਤੇ ਅਤੇ ਨਹਿਰ ਦੇ ਉੱਪਰ ਅਟੈਕ ਹੋ ਗਿਆ। ਗਰਮੀਆਂ ਦੇ ਦਿਨ ਸੀ, ਰੱਬ ਜਾਣੇ ਕੀ ਹੋਇਆ, ਉੱਥੇ ਡੈਥ ਹੋ ਗਈ। ਅਤੇ ਉਹ ਤੋਂ ਬਾਅਦ ਉਹਦੇ ਘਰ ਵਾਲੀ ਵਿਚਾਰੀ ਨੇ ਬਹੁਤ ਮਿਹਨਤ ਨਾਲ ਲੋਕਾਂ ਦੀ ਕੰਮ ਕਰ ਜਾਂ ਹੋਰ ਕਰ, ਲੋਕਾਂ ਦੀ ਸਪੋਰਟ ਨਾਲ ਉਹ ਬੱਚੇ ਨੂੰ ਪਾਲਿਆ। ਪਾਲ ਕੇ ਬੱਚਾ ਪੜ੍ਹਾਇਆ ਲਿਖਾਇਆ, ਉਹਨੂੰ ਖਰਾਦ ਦਾ ਕੰਮ ਸਿਖਾਇਆ ਅਤੇ ਵਿਆਹ ਕਰਤਾ ਉਹਦਾ। ਉਹ ਲੋਕਾਂ ਦੀ ਚੱਕ 'ਚ ਆ ਕੇ ਉਹਦੇ ਨਾਲ ਲੜ ਪਿਆ ਕਰੇ। ਲੋਕਾਂ ਨੇ ਕਹਿ ਤਾ ਵੀ ਤੂੰ ਤਾਂ ਗੋਦ ਲਿਆ ਹੋਇਆ, ਤੂੰ ਇਹਨਾਂ ਦਾ ਜਵਾਕ ਨਹੀਂ। ਚੱਕ 'ਚ ਆ ਕੇ ਉਹ ਵਿਚਾਰੀ ਨੇ ਬਹੁਤ ਟਾਈਮ ਔਖਾ ਕੱਟਿਆ। ਆਖਰ ਨੂੰ ਵਿਚਾਰੀ ਉਹ ਵੀ ਇਸ ਦੁਨੀਆ ਨੂੰ ਅਲਵਿਦਾ ਕਹਿ ਗਈ। ਅੱਜ ਉਹ ਬੱਚਾ ਸਾਡੇ ਜਿਹੜੀ ਪੱਤੀ ਨੇ ਉਹਦਾ ਕਰਿਆ, ਇੰਨਾ ਆਸ ਗੁਆਂਢ ਨੇ ਕਰਿਆ, ਉਹ ਪੱਤੀ ਨੂੰ ਛੱਡ ਕੇ ਕਈ ਸਾਲ ਹੋ ਗਏ, ਉਹ ਦੂਜੀ ਪੱਤੀ ਜਾ ਕੇ ਉਹਨੇ ਮਕਾਨ ਲੈ ਲਿਆ। ਖਰਾਦ ਦਾ ਕੰਮ ਕਰਦਾ, ਵਧੀਆ ਆਪਣਾ ਗੁਜ਼ਰ ਬਸਰ ਕਰਦਾ। ਇਸ ਲਈ ਆਪਾਂ ਕਹਿੰਦੇ ਹਾਂ ਆਹ ਕਰ ਲਓ, ਆਹ ਕਰ ਲਓ, ਕੋਈ ਪਤਾ ਨਹੀਂ ਜੀ ਕੁਦਰਤ ਦਾ। ਦੇਖੋ, ਜਿਨ੍ਹਾਂ ਦੇ ਔਲਾਦ ਆ ਉਹ ਅੱਡ ਦੁਖੀ ਨੇ, ਜਿਨ੍ਹਾਂ ਦੇ ਨਹੀਂ ਸੀ ਉਹ ਦੁਖੀ ਸੀ ਵੀ ਸਾਡੇ ਔਲਾਦ ਨਹੀਂ, ਉਹਨਾਂ ਨੇ ਗੋਦ ਲਿਆ, ਪਾਲਿਆ। ਕਿੱਥੋਂ ਉਹ ਆਇਆ, ਕਿੱਥੇ ਦੀ ਉਹਦੀ ਕਿਸ ਦਾ ਖੂਨ ਸੀ, ਕਿੱਥੇ ਆ ਕੇ ਉਹਨੇ ਆਪਣੇ ਬਚਪਨ ਗੁਜ਼ਾਰਿਆ, ਜਵਾਨੀ ਮਾਣ ਰਿਹਾ। ਅਤੇ ਸਾਧ ਸੰਗਤ ਜੀ, ਇਹ ਸਾਡੇ ਬਚਪਨ ਦੀਆਂ ਹੈਗੀਆਂ ਯਾਦਾਂ ਸਾਡੇ, ਅਤੇ ਉਹ ਸਮੇਂ ਵਧੀਆ ਸੀ। ਕੋਈ ਕਿਸੇ ਦਾ ਕੋਈ ਈਰਖਾਬਾਜ਼ੀ ਨਹੀਂ ਤੀ ਰੱਖਦਾ, ਕੋਈ ਕਿਸੇ ਨਾਲ ਦਰੈਤ ਨਹੀਂ ਤੀ ਰੱਖਦਾ, ਹੱਸ ਹੁੱਸ ਕੇ ਟਾਈਮ ਪਾਸ ਕਰਦੇ ਸੀ। ਇੱਕ ਦੂਜੇ ਭੈਣ ਭਾਈ ਦੇ ਦੁੱਖ ਸੁੱਖ 'ਚ ਸ਼ਰੀਕ ਹੁੰਦੇ ਸੀ। ਅੱਜ ਕੱਲ੍ਹ ਸਮਾਂ ਐਸਾ ਆ ਗਿਆ ਕਿ ਅੱਜ ਕੱਲ੍ਹ ਭਾਈ ਨੂੰ ਭਾਈ ਦੇਖ ਕੇ ਖੁਸ਼ ਨਹੀਂ। ਉਹ ਸਮੇਂ ਮੁੜ ਕੇ ਨਹੀਂ ਆਉਣੇ ਹੈਗੇ। ਸਮੇਂ ਗਾਹਾਂ ਗਾਹਾਂ ਹਾਲਾਤ ਖਰਾਬ ਆ ਰਹੇ ਨੇ। ਇਸ ਲਈ ਆਪਣੇ ਬੱਚੇ ਨੇ ਜਿਹੜੇ ਆਪਣੇ, ਉਹਨਾਂ ਨੂੰ ਆਪਣੇ ਪੁਰਾਣੇ ਵਿਰਸੇ ਨਾਲ ਜੋੜ ਕੇ ਰੱਖੋ, ਉਹਨਾਂ ਨੂੰ ਇੱਦਾਂ ਦੀਆਂ ਗੱਲਾਂ ਦੱਸੋ ਤਾਂ ਜੋ ਉਹਨਾਂ ਨੂੰ ਪਤਾ ਲੱਗੇ। ਨਹੀਂ ਤਾਂ ਤੁਸੀਂ ਸਮਝ ਲਓ ਵੀ ਆਪਣੇ ਹੱਥੋਂ ਬੱਚੇ ਨਿਕਲ ਗਏ ਅਤੇ ਉਹਨਾਂ ਨੇ ਵਿਰਸਾ ਭੁੱਲ ਜਾਣਾ ਆਪਣਾ, ਸਾਰਾ ਕੁਛ ਪਾਲਿਆ ਪਲੋਸਿਆ ਸਭ ਕੁਛ ਮਿੱਟੀ 'ਚ ਮਿਲ ਜਾਣਾ। ਇਹ ਉਹਨਾਂ ਨੂੰ ਦੱਸੋ। ਅਤੇ ਮਿਲਦੇ ਹਾਂ ਜੀ ਅਗਲੇ ਬਲੌਗ 'ਚ। ਜੇ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੱਧ ਤੋਂ ਵੱਧ ਸਬਸਕ੍ਰਾਈਬ, ਸ਼ੇਅਰ ਕਰ ਦੇਣਾ ਜੀ। ਕਮੈਂਟਾਂ ਵਿੱਚ ਦੱਸਣਾ ਜੀ ਕਿੱਦਾਂ ਦਾ ਤੁਹਾਨੂੰ ਲੱਗਿਆ।